ਜਿੱਥੇ ਕਿ ਇੱਕ ਪਾਸੇ ਦੁਨੀਆ ਭਰ ਦਾ ਹਰ ਪੰਜਾਬੀ ਪੰਜਾਬ ਦੇ ਗਾਇਕ Rajvir Jawanda ਵਾਸਤੇ ਅਰਦਾਸਾਂ ਕਰ ਰਿਹਾ ਹੈ। ਦੁਨੀਆ ਭਰ ਦੇ ਪੰਜਾਬੀ, ਖਾਸ ਕਰਕੇ ਜੇ ਅਸੀਂ ਗੱਲ ਕਰੀਏ ਪੰਜਾਬ ਦੀ, ਪੰਜਾਬ ਦੇ ਹਰ ਗੁਰਦੁਆਰੇ ਸਾਹਿਬਾਨ ਤੋਂ ਆਪੋ ਆਪਣੀ ਪੱਧਰ ਤੇ ਅਰਦਾਸ ਕੀਤੀ ਗਈ ਪੰਜਾਬ ਦੇ ਨਾਮੀ ਗ੍ਰਾਮੀ ਮਸ਼ਹੂਰ ਸੱਭਿਆਚਾਰਕ ਗਾਇਕ Rajvir Jawanda ਵਾਸਤੇ, ਕਿਉਂਕਿ ਇਹ ਪੋਸਟ ਪਾਈ ਗਈ ਸੀ ਪੰਜਾਬ ਦੇ ਸਾਰੇ ਹੀ ਗਾਇਕਾਂ ਵੱਲੋਂ ਕਿ Rajvir Jawanda ਨੂੰ ਲੋੜ ਹੈ ਦੁਆਵਾਂ ਦੀ, ਲੋੜ ਹੈ ਅਰਦਾਸਾਂ ਦੀ, ਲੋੜ ਹੈ ਪ੍ਰੇਅਰ ਦੀ। ਤੇ ਪੰਜਾਬੀ ਦਿਲ ਦੇ ਕਮਜ਼ੋਰ ਪੰਜਾਬੀ ਪੰਜਾਬੀਆਂ ਦੇ ਦਿਲਾਂ ਦੇ ਵਿੱਚ ਹਮਦਰਦੀ ਤੇ ਵੱਡੇ ਪੱਧਰਾਂ ਵੱਡੇ ਪੱਧਰ ਤੇ ਅਰਦਾਸਾਂ ਕੀਤੀਆਂ ਗਈਆਂ ਅਤੇ ਪੰਜਾਬੀਆਂ ਵੱਲੋਂ ਹਾਲੇ ਅਰਦਾਸਾਂ ਕੀਤੀਆਂ ਵੀ ਜਾ ਰਹੀਆਂ ਨੇ। ਨੌਵਾਂ ਮੈਡੀਕਲ ਬੁਲੇਟਿਨ ਜਾਰੀ ਕਰ ਦਿੱਤਾ ਹੈ ਫੋਰਟਿਸ ਹਸਪੀਟਲ ਦੇ ਡਾਕਟਰਾਂ ਨੇ। ਹਾਲਾਂਕਿ ਦੋ ਦਿਨ ਪਹਿਲਾਂ ਖਬਰ ਆਈ ਸੀ ਕਿ ਥੋੜੀ ਜਿਹੀ ਮੂਵਮੈਂਟ ਰਾਜਵੀਰ ਦੇ Rajvir Jawanda ਦੇ ਸਰੀਰ ਦੇ ਵਿੱਚ ਥੋੜੀ ਜਿਹੀ ਹਿੱਲ ਜੁਲ ਸ਼ੁਰੂ ਹੋ ਗਈ ਹੈ। ਫੈਨਸ ਵੀ ਖੁਸ਼ ਸੀ, ਉਸ ਨੂੰ ਚਾਹਣ ਵਾਲੇ ਖੁਸ਼ ਸੀ ਅਤੇ ਜਿਨ੍ਹਾਂ ਵੱਲੋਂ ਅਰਦਾਸਾਂ ਕੀਤੀਆਂ ਗਈਆਂ ਜਾਂ ਕੀਤੀਆਂ ਜਾ ਰਹੀਆਂ ਨੇ, ਉਹ ਵੀ Rajvir Jawanda ਨੂੰ ਲੈ ਕੇ ਖੁਸ਼ ਸੀ। ਲੇਕਿਨ ਜਿਹੜਾ ਹੁਣ ਡਾਕਟਰਾਂ ਨੇ ਜਿਹੜਾ ਮੈਡੀਕਲ ਬੁਲੇਟਿਨ ਜਾਰੀ ਕੀਤਾ ਹੈ, ਉਸ ਬੁਲੇਟਿਨ ਦੇ ਵਿੱਚ ਲੈ ਕੇ ਜਿਹੜੇ ਖੁਲਾਸੇ ਹੋਏ ਨੇ, Rajvir Jawanda ਵਾਸਤੇ ਫਿਰ ਦੁਬਾਰਾ ਦੁਨੀਆ ਭਰ ਦੇ ਪੰਜਾਬੀਆਂ ਨੂੰ ਅਰਦਾਸ ਕਰਨੀ ਪਵੇਗੀ। ਧਰਮ ਤੋਂ ਉੱਪਰ ਉੱਠ ਕੇ ਫਿਰ ਦੁਬਾਰਾ ਸਪੈਸ਼ਲ ਜਿਹੜੀ ਪ੍ਰੇਅਰ ਹੈ, ਅਰਦਾਸ ਹੈ, ਦੁਆ ਹੈ, ਭਜਨ ਬੰਦਗੀ ਹੈ, ਨਾਮ ਸਿਮਰਨ ਹੈ, ਉਹ ਫਿਰ ਦੁਬਾਰਾ Rajvir Jawanda ਦੇ ਲਈ ਕਰਨਾ ਪਰੇ ਕਰਨਾ ਪਵੇਗਾ ਤੇ ਪੰਜਾਬੀ ਕਰ ਵੀ ਰਹੇ ਨੇ। ਫਿਰ ਦੁਬਾਰਾ ਜਿਹੜੀ ਰਿਪੋਰਟ ਆਈ ਹੈ, ਉਸ ਦੇ ਵਿੱਚ ਹੈ ਕਿ ਦਿਮਾਗੀ ਤੌਰ ਤੇ ਡੈਡ ਨੇ। ਸਿੱਧੇ ਸ਼ਬਦਾਂ 'ਚ ਕਹਿ ਦਈਏ ਕਿ ਦਿਮਾਗ ਜਿੰਨੀ ਦੇਰ ਤੱਕ ਚੱਲਦਾ ਨਹੀਂ, ਯਾਨੀ ਕਿ ਸੌ ਦੇ ਵਿੱਚੋਂ ਇੱਕ ਪਰਸੈਂਟ ਵੀ ਦਿਮਾਗ ਕੰਮ ਨਹੀਂ ਕਰ ਰਿਹਾ Rajvir Jawanda ਦਾ, ਕਿਉਂਕਿ ਉਹਨਾਂ ਦੀ ਧੌਣ ਦੀ ਜਿਹੜੀ ਸਰਵਾਈਕਲ ਵਾਲੀ ਹੱਡੀ ਹੈ ਉਹਦੇ ਤੇ ਤੇ ਰੀੜ੍ਹ ਦੀ ਹੱਡੀ ਤੇ ਕਾਫੀ ਗੰਭੀਰ ਸੱਟਾਂ ਲੱਗੀਆਂ ਨੇ। ਹਾਲਾਂਕਿ ਐਤਵਾਰ ਨੂੰ ਅੰਬ ਸਾਹਿਬ ਗੁਰਦੁਆਰਾ ਦੇ ਵਿੱਚ Rajvir Jawanda ਦੀ ਮਾਤਾ ਵੱਲੋਂ, Rajvir Jawanda ਦੇ ਪ੍ਰਸ਼ੰਸਕਾਂ ਵੱਲੋਂ ਅਤੇ ਪੰਜਾਬ ਦੀ ਸਾਰੀ ਜਿਹੜੀ ਗਾਇਕ ਇੰਡਸਟਰੀ ਹੈ, ਉਹਨਾਂ ਵੱਲੋਂ ਪਾਠ ਕਰਵਾਇਆ ਗਿਆ ਬਿਹਤਰੀ ਵਾਸਤੇ, ਸਿਹਤਮੰਦ ਯਾਬੀ ਵਾਸਤੇ, Rajvir Jawanda ਵਾਸਤੇ। ਲੇਕਿਨ ਜਿਹੜਾ ਨਵਾਂ ਹਸਪੀਟਲ ਨੇ ਮੈਡੀਕਲ ਬੁਲੇਟਿਨ ਜਾਰੀ ਕੀਤਾ ਹੈ, ਉਹਦੇ ਵਿੱਚ Rajvir Jawanda ਦੇ ਮਾਤਾ, ਪਤਨੀ, ਬੱਚਿਆਂ ਅਤੇ ਉਹਨਾਂ ਦੇ ਰਿਸ਼ਤੇਦਾਰਾਂ ਦੀ ਵੀ ਚਿੰਤਾ ਵਧੀ ਹੈ ਤੇ ਦੂਸਰੇ ਪਾਸੇ ਚਿੰਤਾ ਵਧੀ ਹੈ ਜਿਹੜੇ ਲੱਖਾਂ ਲੋਕ ਹਰ ਰੋਜ਼ ਅਰਦਾਸਾਂ ਕਰ ਰਹੇ ਨੇ Rajvir Jawanda ਵਾਸਤੇ। ਅਰਦਾਸਾਂ ਕਰਨ ਵਾਲੇ ਪ੍ਰਸ਼ੰਸਕ, ਫੈਨਸ ਕਹਿ ਲਈਏ, ਸੂਤਰਾਂ ਦੇ ਹਵਾਲੇ ਤੋਂ ਮਿਲੀ ਜਾਣਕਾਰੀ ਦੇ ਅਨੁਸਾਰ ਅਨੁਸਾਰ ਜਿਹੜੀ ਦਿਮਾਗ ਹੈ ਉਹ ਕੰਮ ਨਹੀਂ ਕਰ ਰਿਹਾ। ਜਿੰਨੀ ਦੇਰ ਤੱਕ ਦਿਮਾਗ ਕੰਮ ਨਹੀਂ ਕਰਦਾ, ਉਨੀ ਦੇਰ ਤੱਕ ਆਪਰੇਸ਼ਨ ਕਰਨਾ Rajvir Jawanda ਦਾ ਬਹੁਤ ਔਖਾ ਹੈ। ਦੱਸਿਆ ਜਾ ਰਿਹਾ ਕਿ ਪੰਜਾਬੀ ਸਿੰਗਰ ਰਾਜਵਿੰਦਰ Rajvir Jawanda ਲਗਾਤਾਰ ਲਾਈਫ ਸਪੋਰਟ ਤੇ ਹਨ। ਉਹਨਾਂ ਦੀ ਨਿਊਰੋਲੋਜੀਕਲੀ ਸਥਿਤੀ ਨਾਜ਼ੁਕ ਬਣੀ ਹੋਈ ਹੈ, ਦਿਮਾਗ ਦੀ ਗਤੀਵਿਧੀ ਘੱਟ ਤੇ ਹੈ ਘੱਟ ਹੈ ਤੇ ਚੱਲ ਰਹੇ ਉੱਨਤ ਡਾਕਟਰੀ ਪ੍ਰਬੰਧਨ ਦੇ ਬਾਵਜੂਦ ਕੋਈ ਮਹੱਤਵਪੂਰਨ ਸੁਧਾਰ ਨਹੀਂ ਹੋਇਆ। ਰੀੜ੍ਹ ਦੀ ਹੱਡੀ ਦੇ ਐਮਆਰਆਈ ਦੇ ਐਮਆਰਆਈ ਦੇ ਗਰਦਨ ਅਤੇ ਪਿੱਠ ਹਿੱਸੇ ਵਿੱਚ ਵਿਆਪਕ ਨੁਕਸਾਨ ਦਰਸਾਇਆ ਗਿਆ ਹੈ। ਚਾਰ ਸਾਰੇ ਚਾਰੇ ਲਿੰਬਸ ਵਿੱਚ ਗਹਿਰੀ ਕਮਜ਼ੋਰੀ ਹੈ। ਉਹਨਾਂ ਨੂੰ ਲੰਮੇ ਸਮੇਂ ਲਈ ਵੈਂਟੀਲੇਟਰ ਸਪੋਰਟ ਦੀ ਲੋੜ ਹੈ। ਉਹਨਾਂ ਨੂੰ ਵੀਹ ਦਿਨ, ਉਹਨਾਂ ਨੂੰ ਮਹੀਨਾ, ਉਹਨਾਂ ਨੂੰ ਦੋ ਮਹੀਨੇ, ਉਹਨਾਂ ਨੂੰ ਛੇ ਮਹੀਨੇ ਵੀ ਵੈਂਟੀਲੇਟਰ ਤੇ ਰਹਿਣਾ ਪਾ ਰਹਿਣਾ ਪੈ ਸਕਦਾ ਹੈ। ਜਿੰਨੀ ਦੇਰ ਤੱਕ ਉਹਨਾਂ ਦੇ ਦਿਮਾਗ ਦੇ ਵਿੱਚ ਆਕਸੀਜਨ ਦੀ ਤੀਬਰਤਾ ਵੱਧਦੀ ਨਹੀਂ, ਜਿੰਨੀ ਦੇਰ ਉਹਨਾਂ ਦਾ ਦਿਮਾਗ ਕੋਈ ਹਿਲਜੁਲ ਨਹੀਂ ਕਰਦਾ, ਬਾਡੀ ਦੇ ਬਾਕੀ ਅੰਗਾਂ ਨੂੰ ਸੰਕੇਤ ਨਹੀਂ ਦਿੰਦਾ, ਨਾ ਤੇ ਆਪਰੇਸ਼ਨ ਹੋਵੇਗਾ, ਨਾ ਤੇ ਸਿਰ ਦਾ, ਨਾ ਰੀੜ੍ਹ ਦੀ ਹੱਡੀ ਦਾ। ਇਸ ਕਰਕੇ ਡਾਕਟਰਾਂ ਨੇ ਕਿਹਾ ਹੈ ਕਿ ਲੰਮਾ ਸਮਾਂ ਉਹਨਾਂ ਨੂੰ ਵੈਂਟੀਲੇਟਰ ਤੇ ਰਹਿਣਾ ਪਵੇਗਾ। ਪੰਜਾਬੀਓ, ਇਹ ਸਮਾਂ ਫਿਰ ਦੁਬਾਰਾ ਅਰਦਾਸ ਕਰਨ ਦਾ। ਅਸੀਂ ਵੀ ਆਪਣੇ ਚੈਨਲ ਰਾਹੀਂ, ਆਪਣੇ ਚੈਨਲ ਦੇ ਮਾਧਿਅਮ ਰਾਹੀਂ ਅਰਦਾਸ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਪੰਜਾਬ ਦੇ ਹਰਮਨ ਪਿਆਰੇ ਗਾਇਕ Rajvir Jawanda ਜਿਹੜੇ ਨੇ ਉਹ ਤੰਦਰੁਸਤ ਹੋਣ, ਫਿੱਟ ਹੋਣ, ਫਿਰ ਦੁਬਾਰਾ ਨੱਚਣ ਗਾਉਣ ਅਤੇ ਦੁਨੀਆ ਭਰ ਦੇ ਵਿੱਚ ਪੰਜਾਬੀ ਬੋਲੀ ਨੂੰ ਫੈਲਾਉਣ। ਧੰਨਵਾਦ।